ਅੰਮ੍ਰਿਤਪਾਲ ਦੀ ਜਿੱਤ ਤੋਂ ਬਾਅਦ ਮਾਂ ਦਾ ਆਇਆ ਬਿਆਨ, ਕਿਹਾ ਮੈਂ ਸਾਰੇ ਸਮਰਥਕਾਂ ਅਤੇ ਨੌਜਵਾਨਾਂ ਦਾ ਤਹਿ ਦਿਲੋਂ ਧੰਨਵਾਦ ਕਰਦੀ ਹਾਂ। ਮੈਂ ਲੋਕਾਂ ਨੂੰ 6 ਜੂਨ ਤੱਕ ਜਸ਼ਨ ਨਾ ਮਨਾਉਣ ਦੀ ਵੀ ਅਪੀਲ ਕਰਦੀ ਹਾਂ। ਸਾਡੀ ਜਿੱਤ ਉਹਨਾਂ ਸਾਰਿਆਂ ਨੂੰ ਸਮਰਪਿਤ ਹੈ ਜਿਨ੍ਹਾਂ ਨੇ ਆਪਣੀਆਂ ਜਾਨਾਂ ਗੁਆਈਆਂ ਨੇ। ਗੁਰਦਾਸਪੁਰ ਲੋਕ ਸਭਾ ਸੀਟ ਤੋਂ ਕਾਂਗਰਸ ਦੇ ਉਮੀਦਵਾਰ ਸੁਖਜਿੰਦਰ ਰੰਧਾਵਾ ਨੇ ਜਿੱਤ ਕੀਤੀ ਦਰਜ। ਜਿੱਤ ਤੋਂ ਬਾਅਦ ਸੁਖਜਿੰਦਰ ਰੰਧਾਵਾ ਨੇ ਕਿਹਾ ਕਿ ਉਹਨਾਂ ਦੀ ਜਿੱਤ ਵਿੱਚ ਵਰਕਰ, ਕੇਂਦਰ ਦੀ ਲੀਡਰਸ਼ਿਪ ਅਤੇ ਸਥਾਨਕ ਆਗੂਆਂ ਦਾ ਯੋਗਦਾਨ ਹੈ। ਗੁਰਦਾਸਪੁਰ ਦੇ ਲੋਕਾਂ ਨੇ ਉਹਨਾਂ ਨੂੰ ਜਿੱਤ ਦਾ ਮਾਣ ਬਖਸ਼ਿਆ। ਪੰਜਾਬ ਦੇ ਵਿੱਚ ਕਿਸਾਨ ਅੰਦੋਲਨ ਕਾਰਨ ਭਾਜਪਾ ਨੂੰ ਹਾਰ ਦਾ ਮੂੰਹ ਵੇਖਣਾ ਪਿਆ। ਇਸ ਦਾ ਅੰਦਾਜ਼ਾ ਇਸ ਗੱਲ ਤੋਂ ਲਗਾਇਆ ਜਾ ਸਕਦਾ ਹੈ ਕਿ ਜਿਨ੍ਹਾਂ ਸੀਟਾਂ ਤੇ ਪਾਰਟੀ ਨੇ ਪਹਿਲਾਂ ਕਦੇ ਚੋਣ ਨਹੀਂ ਲੜੀ ਸੀ, ਉੱਥੇ ਵੀ ਹਰ ਸੀਟ ਤੇ ਪਾਰਟੀ ਉਮੀਦਵਾਰਾਂ ਨੂੰ 1.5 ਲੱਖ ਤੱਕ ਮਿਲੀਆਂ ਵੋਟਾਂ। ਚੰਡੀਗੜ੍ਹ ਦੇ ਵਿੱਚ ਹੋਇਆ ਜ਼ਬਰਦਸਤ ਸੜਕ ਹਾਦਸਾ, ਜਿਸ ਦੇ ਵਿੱਚ ਇੱਕ ਕਾਰ ਸਵਾਰ ਨੇ ਪਾਰਕਿੰਗ ਦੇ ਵਿੱਚ ਖੜੀਆਂ ਗੱਡੀਆਂ ਨੂੰ ਟੱਕਰ ਮਾਰੀ। ਦੱਸ ਦਈਏ ਕਿ ਕਾਰ ਸਵਾਰ ਸ਼ਰਾਬ ਦੇ ਨਸ਼ੇ ਦੇ ਵਿੱਚ ਸੀ, ਜਿਸ ਤੋਂ ਬਾਅਦ ਮੌਕੇ ਤੇ ਪਹੁੰਚੀ ਪੁਲਿਸ ਦੇ ਵੱਲੋਂ ਕਾਰ ਦੇ ਵਿੱਚ ਸਵਾਰ ਚਾਲਕ ਨੂੰ ਕਾਬੂ ਕਰ ਲਿਆ ਗਿਆ। ਦੀਵਾਰ ਡਿੱਗਣ ਕਾਰਨ ਹੇਠਾਂ ਖੜੀਆਂ 5 ਗੱਡੀਆਂ ਦਾ ਭਾਰੀ ਨੁਕਸਾਨ ਹੋਇਆ। ਦੱਸਿਆ ਜਾ ਰਿਹਾ ਕਿ ਅਚਾਨਕ ਤੇਜ਼ ਹਵਾ ਚੱਲੀ ਤਾਂ ਕੰਧ ਕੱਚੀ ਹੋਣ ਕਰਕੇ ਹੇਠਾਂ ਖੜੀਆਂ ਗੱਡੀਆਂ ਉੱਤੇ ਜਾ ਡਿੱਗਦੀ ਹੈ, ਜਿਸ ਤੋਂ ਬਾਅਦ ਭਾਰੀ ਨੁਕਸਾਨ ਹੋਇਆ। ਗੱਡੀਆਂ ਦੇ ਮਾਲਕ ਭਰਪਾਈ ਦੀ ਮੰਗ ਕਰ ਰਹੇ ਨੇ। ਲਗਾਤਾਰ ਪੰਜਾਬ ਦੇ ਵਿੱਚ ਗਰਮੀ ਦਾ ਪ੍ਰਕੋਪ ਵੱਧਦਾ ਜਾ ਰਿਹਾ ਹੈ, ਜਿਸ ਕਰਕੇ ਪੰਜਾਬ ਦੇ ਵਿੱਚ ਆਉਂਦੇ 2 ਦਿਨਾਂ ਲਈ ਮੌਸਮ ਵਿਭਾਗ ਦੇ ਵੱਲੋਂ ਯੈਲੋ ਅਲਰਟ ਜਾਰੀ ਕਰ ਦਿੱਤਾ ਗਿਆ ਹੈ। ਨਾਲ ਹੀ ਉਹਨਾਂ ਨੇ ਅਪੀਲ ਕੀਤੀ ਹੈ ਕਿ ਸਵੇਰੇ 11 ਵਜੇ ਤੋਂ ਲੈ ਕੇ 4 ਵਜੇ ਤੱਕ ਸਿੱਧਾ ਧੁੱਪ ਦੇ ਸੰਪਰਕ ਦੇ ਵਿੱਚ ਆਉਣ ਵਾਲੇ ਲੋਕ ਆਪਣੀ ਸਿਹਤ ਦਾ ਧਿਆਨ ਰੱਖਣ। ਪੰਜਾਬ ਦੇ ਵਿੱਚ ਚੋਰਾਂ ਦੀ ਦਹਿਸ਼ਤ ਦੇਖਣ ਨੂੰ ਮਿਲ ਰਹੀ ਹੈ। ਸ਼ਿਵਨਗਰ ਮੰਡਲ ਦੇ ਵਿੱਚ ਨਿਪੁੰਨ ਫਾਰਮਾ ਦੀ ਦੁਕਾਨ ਦੇ ਵਿੱਚ ਚੋਰਾਂ ਨੇ ਕੀਤਾ ਹੱਥ ਸਾਫ਼। ਦੱਸਿਆ ਜਾ ਰਿਹਾ ਹੈ ਕਿ ਚੋਰਾਂ ਦੇ ਵੱਲੋਂ ਦੁਕਾਨ ਦਾ ਸ਼ਟਰ ਤੋੜ ਕੇ ਅੰਦਰ ਵੜ ਨਕਦੀ ਦੇ ਨਾਲ-ਨਾਲ ਹੋਰ ਕੀਮਤੀ ਸਮਾਨ ਵੀ ਚੋਰੀ ਕੀਤਾ ਗਿਆ, ਜਿਸ ਤੋਂ ਬਾਅਦ ਪੁਲਿਸ ਦੇ ਵੱਲੋਂ ਮੌਕੇ ਤੇ ਪਹੁੰਚ ਕੇ ਚੋਰਾਂ ਦੀ ਭਾਲ ਸ਼ੁਰੂ ਕਰ ਦਿੱਤੀ ਗਈ ਹੈ। ਲੁਧਿਆਣਾ ਨੇੜੇ ਨੈਸ਼ਨਲ ਹਾਈਵੇ ਫਿਰੋਜ਼ਪੁਰ ਰੋਡ ਤੇ ਵਾਪਰਿਆ ਵੱਡਾ ਸੜਕ ਹਾਦਸਾ। ਚੌਲਾਂ ਨਾਲ ਭਰਿਆ ਟਰੱਕ ਪਲਟਿਆ, ਜਿਸ ਕਰਕੇ ਭਾਰੀ ਨੁਕਸਾਨ ਹੋਇਆ। ਦੱਸਿਆ ਜਾ ਰਿਹਾ ਕਿ ਟਰੱਕ ਦੇ ਅੱਗੇ ਜਾਨਵਰ ਆਉਣ ਕਰਕੇ ਹਾਦਸਾ ਵਾਪਰਿਆ, ਜਿਸ ਵਿੱਚ ਡਰਾਈਵਰ ਅਤੇ ਉਸਦੇ ਸਾਥੀ ਨੂੰ ਗੰਭੀਰ ਸੱਟਾਂ ਵੀ ਲੱਗੀਆਂ।
ਪੰਜਾਬ ਦੇ ਵਿੱਚ ਲਗਾਤਾਰ ਨਸ਼ਾ ਵੱਧਦਾ ਹੀ ਜਾ ਰਿਹਾ ਹੈ। ਫਿਰੋਜ਼ਪੁਰ ਪੁਲਿਸ ਨੇ ਨਸ਼ਾ ਤਸਕਰਾਂ ਤੇ ਸਖਤੀ ਕੱਸਦੇ ਜਿੱਥੇ ਉਹਨਾਂ ਨੂੰ ਕਾਬੂ ਕੀਤਾ ਹੈ, ਉੱਥੇ ਹੀ ਉਹਨਾਂ ਦੇ ਵੱਲੋਂ ਬਣਾਈ ਗਈ ਜਾਇਦਾਦ ਨੂੰ ਵੀ ਸੀਲ ਕਰ ਲਿਆ ਗਿਆ ਹੈ, ਜਿਸ ਨੂੰ ਲੈ ਕੇ ਅੱਜ ਪੁਲਿਸ ਦੇ ਵੱਲੋਂ ਕਾਰਵਾਈ ਕਰਦੇ ਹੋਏ ਨਸ਼ਾ ਤਸਕਰਾਂ ਦੀਆਂ ਜਾਇਦਾਦਾਂ ਨੂੰ ਸੀਲ ਕੀਤਾ ਗਿਆ ਅਤੇ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਗਈ। ਆਉਣ ਵਾਲੇ ਦਿਨਾਂ ਦੇ ਵਿੱਚ ਮੌਸਮ ਦੇ ਵਿੱਚ ਭਾਰੀ ਬਦਲਾਅ ਦੇਖਣ ਨੂੰ ਮਿਲ ਸਕਦਾ ਹੈ। ਦਰਅਸਲ ਮੌਸਮ ਵਿਭਾਗ ਦੇ ਵੱਲੋਂ ਇੱਕ ਅਲਰਟ ਜਾਰੀ ਕੀਤਾ ਗਿਆ ਹੈ, ਜਿਸ ਦੇ ਅਨੁਸਾਰ ਆਉਣ ਵਾਲੇ ਦਿਨਾਂ ਦੇ ਵਿੱਚ ਸੂਬੇ ਦੇ ਕਈ ਇਲਾਕਿਆਂ ਦੇ ਵਿੱਚ ਭਾਰੀ ਬਾਰਿਸ਼ ਹੋਣ ਦੇ ਨਾਲ-ਨਾਲ ਮੌਸਮ ਸੁਹਾਵਣਾ ਹੋ ਸਕਦਾ ਹੈ। ਲੋਕ ਸਭਾ ਚੋਣਾਂ ਤੋਂ ਬਾਅਦ ਸਰਕਾਰ ਬਣਾਉਣ ਨੂੰ ਲੈ ਕੇ ਚੱਲ ਰਹੇ ਸ਼ਸ਼ੋਪੰਜ ਤੋਂ ਹੁਣ ਪਰਦਾ ਉੱਠਦਾ ਹੋਇਆ ਨਜ਼ਰ ਆ ਰਿਹਾ। ਭਾਜਪਾ ਨੇ ਅੱਜ ਸ਼ਾਮ ਐਨਡੀਏ ਦੇ ਹਲਕਿਆਂ ਦੀ ਬੁਲਾਈ ਮੀਟਿੰਗ। ਇਸ ਬੈਠਕ ਤੋਂ ਪਹਿਲਾਂ ਟੀਡੀਪੀ ਮੁਖੀ ਚੰਦਰ ਬਾਬੂ ਨੇ ਅਜਿਹਾ ਬਿਆਨ ਦਿੱਤਾ ਹੈ, ਜਿਸ ਨੇ ਨਰਿੰਦਰ ਮੋਦੀ ਸਰਕਾਰ ਨੇ 3-0 ਦੀ ਕੀਤੀ ਪੁਸ਼ਟੀ। ਉੱਤਰਕਾਸ਼ੀ ਤੋਂ ਵੱਡੀ ਖਬਰ ਸਾਹਮਣੇ ਆਈ। ਤੁਹਾਨੂੰ ਦੱਸ ਦਈਏ ਕਿ ਉੱਤਰਕਾਸ਼ੀ ਗਈ 22 ਮੈਂਬਰੀ ਟਰੈਕਿੰਗ ਟੀਮ ਫਸੀ। ਇਹਨਾਂ ਦੇ ਵਿੱਚ 9 ਲੋਕਾਂ ਦੀ ਠੰਡ ਕਾਰਨ ਮੌਤ ਹੋ ਗਈ ਹੈ, ਕਈ ਲੋਕ ਅਜੇ ਵੀ ਲਾਪਤਾ ਨੇ। ਇਸ ਸਮੇਂ ਦੇਸ਼ ਦੀਆਂ ਨਜ਼ਰਾਂ ਨਿਤਿਸ਼ ਕੁਮਾਰ ਤੇ ਟਿਕੀਆਂ ਹੋਈਆਂ ਨੇ। ਦੇਸ਼ ਵਿੱਚ ਚੱਲ ਰਹੀ ਸਿਆਸੀ ਉਥਲ-ਪੁਥਲ ਦਰਮਿਆਨ ਸੀਐਮ ਨਿਤਿਸ਼ ਕੁਮਾਰ ਦਿੱਲੀ ਪਹੁੰਚੇ, ਜਿੱਥੇ ਉਹਨਾਂ ਦੇ ਵੱਲੋਂ ਵੱਡਾ ਬਿਆਨ ਦਿੱਤਾ ਗਿਆ। ਕਿਹਾ ਗਿਆ ਕਿ ਸਰਕਾਰ ਜ਼ਰੂਰ ਬਣੇਗੀ, ਜਿਸ ਤੋਂ ਬਾਅਦ ਨਿਤਿਸ਼ ਕੁਮਾਰ ਦਿੱਲੀ ਹਵਾਈ ਅੱਡੇ ਤੇ ਸਿੱਧੇ ਆਪਣੀ ਰਿਹਾਇਸ਼ ਲਈ ਰਵਾਨਾ ਹੋਏ। ਪ੍ਰਿਯੰਕਾ ਗਾਂਧੀ ਖਾਸ ਕਰਕੇ ਅਮੇਠੀ ਅਤੇ ਰਾਏਬਰੇਲੀ ਨੂੰ ਜਿੱਤਣ ਲਈ ਉਹਨਾਂ ਨੇ ਬਹੁਤ ਪ੍ਰਭਾਵਸ਼ਾਲੀ ਰਣਨੀਤੀ ਅਪਣਾਈ। ਪ੍ਰਿਯੰਕਾ ਨੇ ਦੋਵਾਂ ਸੀਟਾਂ ਦੇ ਲਗਭਗ ਹਰ ਪ੍ਰਭਾਵਸ਼ਾਲੀ ਵਿਅਕਤੀ ਅਤੇ ਪਿੰਡ ਦੇ ਮੁਖੀਆਂ ਨਾਲ ਸੰਪਰਕ ਕੀਤਾ। ਉਹਨਾਂ ਨੂੰ ਆਪਣੇ ਹੱਕ ਵਿੱਚ ਲੈਣ ਲਈ ਹਰ ਤਰ੍ਹਾਂ ਦੀ ਰਣਨੀਤੀ ਵੀ ਅਪਣਾਈ। ਉੱਤਰ ਪ੍ਰਦੇਸ਼ ਵਿੱਚ ਲੋਕ ਸਭਾ ਚੋਣਾਂ ਦੇ ਨਤੀਜੇ ਹੈਰਾਨ ਕਰਨ ਵਾਲੇ ਸਾਹਮਣੇ ਆਏ, ਜਿੱਥੇ ਭਾਜਪਾ ਉਮੀਦਵਾਰ ਲੱਲੂ ਸਿੰਘ 50,000 ਵੋਟਾਂ ਨਾਲ ਹਾਰ ਗਏ, ਜਿਸ ਕਰਕੇ ਹਰ ਕਿਸੇ ਦੇ ਮਨ ਵਿੱਚ ਸਵਾਲ ਇਹੀ ਹੈ ਕਿ ਜਿੱਥੇ ਭਾਜਪਾ ਨੇ ਰਾਮ ਮੰਦਿਰ ਬਣਵਾਇਆ ਅਤੇ ਬੜੀ ਧੂਮ-ਧਾਮ ਦੇ ਨਾਲ ਉਦਘਾਟਨ ਕੀਤਾ ਸੀ, ਉੱਥੇ ਬੀਜੇਪੀ ਕਿਵੇਂ ਹਾਰ ਗਈ। ਨੀਦਰਲੈਂਡ ਨੇ T20 ਵਿਸ਼ਵ ਕੱਪ 2024 ਦੇ 7ਵੇਂ ਮੈਚ ਵਿੱਚ ਨੇਪਾਲ ਉੱਤੇ ਇੱਕ ਤਰਫਾ ਜਿੱਤ ਦਰਜ ਕੀਤੀ ਹੈ। ਡੱਚ ਟੀਮ ਨੇ ਨੇਪਾਲ ਨੂੰ 8 ਗੇਂਦਾਂ ਬਾਕੀ ਰਹਿੰਦਿਆਂ 6 ਵਿਕਟਾਂ ਨਾਲ ਹਰਾਇਆ। ਨੀਦਰਲੈਂਡ ਦੇ ਗੇਂਦਬਾਜ਼ਾਂ ਤੋਂ ਬਾਅਦ ਸਲਾਮੀ ਬੱਲੇਬਾਜ਼ ਮੈਕਸ ਓ'ਡੌਡ ਨੇ ਸ਼ਾਨਦਾਰ ਪ੍ਰਦਰਸ਼ਨ ਕੀਤਾ। ਪਾਕਿਸਤਾਨ ਨੇ T20 ਵਿਸ਼ਵ ਕੱਪ ਦੇ ਵਿੱਚ ਆਪਣੀ ਮੁਹਿੰਮ ਦੀ ਸ਼ੁਰੂਆਤ ਮੇਜ਼ਬਾਨ ਅਮਰੀਕਾ ਖਿਲਾਫ ਕਰਨੀ ਹੈ, ਪਰ ਇਸ ਤੋਂ ਪਹਿਲਾਂ ਹੀ ਟੀਮ ਨੂੰ ਵੱਡਾ ਝਟਕਾ ਲੱਗਿਆ। ਪਾਕਿਸਤਾਨ ਦੇ ਲੈਫਟ ਆਰਮ ਸਪਿਨਰ ਇਮਾਦ ਵਸੀਮ 6 ਜੂਨ ਨੂੰ ਡਲਾਸ ਵਿੱਚ ਹੋਣ ਵਾਲੇ ਇਸ ਮੈਚ ਵਿੱਚ ਨਹੀਂ ਖੇਡ ਸਕਣਗੇ। ਵਿਸ਼ਵ ਕੱਪ ਦੇ ਵਿੱਚ ਇੰਗਲੈਂਡ ਅਤੇ ਸਕਾਟਲੈਂਡ ਵਿਚਾਲੇ ਖੇਡੇ ਗਏ T20 match ਦਾ ਕੋਈ ਨਤੀਜਾ ਨਹੀਂ ਨਿਕਲਿਆ। ਮੀਂਹ ਕਾਰਨ ਮੈਚ ਰੱਦ ਹੋ ਗਿਆ ਹੈ। ਬਾਰਬਾਡੋਸ ਦੇ ਕੈਂਡਿਕਸ ਓਵਲ ਮੈਦਾਨ ਤੇ ਸਕਾਟਲੈਂਡ ਨੇ ਟਾਸ ਜਿੱਤ ਕੇ ਬੱਲੇਬਾਜ਼ੀ ਕਰਨ ਦਾ ਫੈਸਲਾ ਕੀਤਾ ਸੀ।
ਟੀਮ ਇੰਡੀਆ ਦੇ ਮੁੱਖ ਕੋਚ ਰਾਹੁਲ ਦ੍ਰਾਵਿੜ ਨੇ ਪੁਸ਼ਟੀ ਕੀਤੀ ਹੈ ਕਿ ਮੁੱਖ ਕੋਚ ਵਜੋਂ T20 ਵਿਸ਼ਵ ਕੱਪ ਉਹਨਾਂ ਦਾ ਆਖਰੀ ਟੂਰਨਾਮੈਂਟ ਹੋਵੇਗਾ। ਉਹਨਾਂ ਨੇ ਇਸ ਅਹੁਦੇ ਲਈ ਦੁਬਾਰਾ ਅਪਲਾਈ ਨਹੀਂ। ਟੀਮ ਇੰਡੀਆ ਦੇ ਸੁਪਰ ਫੈਨਸ ਦਾ ਮੰਨਣਾ ਹੈ ਕਿ T20 ਵਿਸ਼ਵ ਕੱਪ ਦੇ ਵਿੱਚ ਭਾਰਤੀ ਟੀਮ ਪਾਕਿਸਤਾਨ ਤੇ ਹਾਵੀ ਹੋਵੇਗੀ। ਪਿਛਲੇ ਦੋ ICC ਟੂਰਨਾਮੈਂਟਾਂ ਦੇ ਵਿੱਚ ਭਾਰਤ ਨੇ ਮੈਚ ਜਿੱਤੇ ਸਨ, ਇਸ ਲਈ ਇਸ ਵਾਰ ਵੀ ਪਾਕਿਸਤਾਨ ਤੇ ਦਬਾਅ ਜ਼ਿਆਦਾ ਰਹੇਗਾ।
ਅਮਰੀਕਾ ਦੇ ਸਾਬਕਾ ਰਾਸ਼ਟਰਪਤੀ ਡੋਨਾਲਡ ਟਰੰਪ ਪੋਰਨ ਸਟਾਰ ਦੇ ਨਾਲ ਆਪਣੇ ਸਬੰਧਾਂ ਨੂੰ ਲੁਕਾਉਣ ਦਾ ਦੋਸ਼ੀ ਠਹਿਰਾਏ ਜਾਣ ਤੋਂ ਬਾਅਦ ਪਹਿਲੀ ਵਾਰ ਪ੍ਰਾਇਮਰੀ ਚੋਣਾਂ 'ਚ ਲਵੇਗਾ ਹਿੱਸਾ। ਇਹ ਚੋਣਾਂ ਦਾ ਆਖਰੀ ਪੜਾਅ ਅਤੇ ਟਰੰਪ ਦੇ ਦੋਸ਼ੀ ਠਹਿਰਾਏ ਜਾਣ ਤੋਂ ਬਾਅਦ ਇਸ ਚੋਣ 'ਚ ਕਾਫੀ ਕੁਝ ਦਾਅ 'ਤੇ ਲੱਗਾ। ਅਮਰੀਕਾ ਦੇ ਰਾਸ਼ਟਰਪਤੀ ਜੋ ਬਾਈਡਨ ਨੇ ਅਮਰੀਕਾ ਮੈਕਸੀਕੋ ਸਰਹੱਦ 'ਤੇ ਸ਼ਰਨ ਮੰਗਣ ਵਾਲੇ ਪ੍ਰਵਾਸੀਆਂ ਉੱਤੇ ਪਾਬੰਦੀ ਲਗਾਉਣ ਦਾ ਹੁਕਮ ਕੀਤਾ ਜਾਰੀ। ਅਮਰੀਕਾ 'ਚ ਨਵੰਬਰ ਨੂੰ ਹੋਣ ਜਾ ਰਹੀਆਂ ਚੋਣਾਂ। ਅਮਰੀਕੀ ਰਾਸ਼ਟਰਪਤੀ ਜੋ ਬਾਈਡਨ ਦੇ ਬੇਟੇ ਹੰਟਰ ਬਾਈਡਨ ਦੀਆਂ ਵਧੀਆਂ ਮੁਸ਼ਕਲਾਂ, ਸਰਕਾਰੀ ਵਕੀਲਾਂ ਨੇ ਬੰਦੂਕ ਦੇ ਮਾਮਲੇ ਵਿੱਚ ਆਪਣਾ ਕੇਸ ਜੱਜਾਂ ਦੇ ਸਾਹਮਣੇ ਕੀਤਾ ਪੇਸ਼। ਉਹਨਾਂ ਦੱਸਿਆ ਕਿ ਰਾਸ਼ਟਰਪਤੀ ਬਾਈਡਨ ਦਾ ਪੁੱਤਰ ਨਸ਼ੇ 'ਚ ਸੀ, ਉਸ ਨੇ ਰਿਵਾਲਵਰ ਲੈਣ ਲਈ ਕਾਗਜ਼ੀ ਕਾਰਵਾਈ 'ਤੇ ਬੋਲਿਆ ਝੂਠ। ਮੱਧ ਅਤੇ ਦੱਖਣੀ ਗਾਜ਼ਾ ਵਿੱਚ ਹਵਾਈ ਹਮਲਿਆਂ ਅਤੇ ਗੋਲੀਬਾਰੀ 'ਚ 19 ਲੋਕ ਮਾਰੇ ਗਏ। 8 ਮਹੀਨਿਆਂ ਤੋਂ ਚੱਲੀ ਆ ਰਹੀ ਲੜਾਈ ਨੂੰ ਖਤਮ ਕਰਨ ਦੀ ਅੰਤਰਰਾਸ਼ਟਰੀ ਅਪੀਲ ਤੋਂ ਬਾਅਦ ਇਜ਼ਰਾਈਲ ਨੇ ਆਪਣੇ ਹਮਲੇ ਕੀਤੇ ਤੇਜ਼। ਤਾਈਵਾਨ ਦੇ ਰੱਖਿਆ ਮੰਤਰਾਲਾ ਨੇ ਇੱਕ ਬਿਆਨ ਕੀਤਾ ਜਾਰੀ, ਕਿਹਾ ਮੰਗਲਵਾਰ ਅਤੇ ਬੁੱਧਵਾਰ ਸਵੇਰੇ ਤਾਈਵਾਨ ਦੀ ਸਰਹੱਦ ਨੇੜੇ 26 ਚੀਨੀ ਲੜਾਕੂ ਜਹਾਜ਼ ਅਤੇ 10 ਜੰਗੀ ਜਹਾਜ਼ ਦੇਖੇ। 26 ਲੜਾਕੂ ਜਹਾਜ਼ਾਂ 'ਚੋਂ 19 ਨੇ ਚੀਨ ਅਤੇ ਤਾਈਵਾਨ ਦੀ ਸਰਹੱਦ ਨੂੰ ਵੰਡਣ ਵਾਲੀ ਮੱਧ ਰੇਖਾ ਨੂੰ ਵੀ ਕੀਤਾ ਪਾਰ। ਚੀਨ ਦੀ ਇਸ ਕਾਰਵਾਈ ਨੂੰ ਦੱਸਿਆ ਭੜਕਾਊ ਕਾਰਵਾਈ। ਅਮਰੀਕਾ ਨੇ ਸੰਯੁਕਤ ਰਾਸ਼ਟਰ ਸੁਰੱਖਿਆ ਪ੍ਰੀਸ਼ਦ ਨੂੰ ਰਾਸ਼ਟਰਪਤੀ ਜੋ ਬਾਈਡਨ ਵੱਲੋਂ ਐਲਾਨੀ ਤਿੰਨ ਪੜਾਵੀ ਯੋਜਨਾ ਦਾ ਸਮਰਥਨ ਕਰਨ ਦੀ ਕੀਤੀ ਅਪੀਲ। ਇਸ ਨਾਲ ਗਾਜ਼ਾ ਵਿੱਚ 8 ਮਹੀਨਿਆਂ ਤੋਂ ਚੱਲ ਰਹੀ ਜੰਗ ਨੂੰ ਰੋਕਿਆ ਜਾ ਸਕੇਗਾ ਤੇ ਸਾਰੇ ਬੰਧਕਾਂ ਨੂੰ ਆਜ਼ਾਦ ਕਰਨਾ ਤੇ ਤਬਾਹ ਹੋਏ ਖੇਤਰ 'ਚ ਵੱਡੇ ਪੱਧਰ 'ਤੇ ਸਹਾਇਤਾ ਭੇਜਣਾ ਹੋਵੇਗਾ ਆਸਾਨ। ਪਰ ਇਜ਼ਰਾਈਲ ਵੱਲੋਂ ਇਸ ਜੰਗ ਵਿੱਚ ਹਮਾਸ ਨੂੰ ਪੂਰੀ ਤਰ੍ਹਾਂ ਤਬਾਹ ਕਰਨ ਦੇ ਇਰਾਦੇ ਨਾਲ ਗਾਜ਼ਾ ਵਿੱਚ ਹਮਲੇ ਜਾਰੀ। ਨਵੀਂ ਦਿੱਲੀ ਦੇ ਇੰਦਰਾ ਗਾਂਧੀ ਅੰਤਰਰਾਸ਼ਟਰੀ ਹਵਾਈ ਅੱਡੇ ਉੱਤੇ ਏਅਰ ਕੈਨੇਡਾ ਦੇ ਟੋਰਾਂਟੋ ਜਾਣ ਵਾਲੇ ਜਹਾਜ਼ 'ਚ ਫੈਲੀ ਦਹਿਸ਼ਤ, ਜਹਾਜ਼ 'ਚ ਬੰਬ ਰੱਖਣ ਦੀ ਮਿਲੀ ਧਮਕੀ, ਪਰ ਬਾਅਦ ਵਿੱਚ ਧਮਕੀ ਨਿਕਲੀ ਅਫਵਾਹ।
ਰੂਸ ਦੇ ਨਾਲ ਸੰਭਾਵਿਤ ਸੰਘਰਸ਼ ਲਈ ਨਾਟੋ ਲੈਂਡ ਕੋਰੀਡੋਰ ਵਿਕਸਿਤ ਕਰਕੇ ਤਿਆਰੀ ਕਰ ਰਿਹਾ ਤਾਂ ਕਿ 3 ਲੱਖ ਅਮਰੀਕੀ ਸੈਨਿਕਾਂ ਨੂੰ ਯੂਰਪੀ ਮੋਰਚੇ 'ਤੇ ਜਲਦੀ ਕੀਤਾ ਜਾ ਸਕੇ ਤਾਇਨਾਤ। ਲੈਫਟੀਨੈਂਟ ਜਨਰਲ ਅਲੈਗਜ਼ੈਂਡਰ ਇਹ ਫੌਜਾਂ ਰੋਟਰਡੈਮ ਸਮੇਤ ਪ੍ਰਮੁੱਖ ਬੰਦਰਗਾਹਾਂ 'ਤੇ ਉਤਰਨਗੀਆਂ ਅਤੇ ਕਿਸੇ ਵੀ ਸੰਭਾਵਿਤ ਰੂਸੀ ਹਮਲੇ ਦਾ ਮੁਕਾਬਲਾ ਕਰਨ ਲਈ ਪੂਰਵ ਯੋਜਨਾਬੱਧ ਰੂਟਾਂ ਰਾਹੀਂ ਪੂਰਬ ਵੱਲ ਵਧਣਗੀਆਂ। ਇਸਲਾਮਾਬਾਦ ਦੀ ਇੱਕ ਸਿਖਰਲੀ ਅਦਾਲਤ ਨੇ ਪਾਕਿਸਤਾਨ ਨੇਵੀ ਦੇ ਪੰਜ ਸਾਬਕਾ ਅਧਿਕਾਰੀਆਂ ਦੀ ਫਾਂਸੀ 'ਤੇ ਲਗਾਈ ਰੋਕ। ਇਹਨਾਂ ਅਧਿਕਾਰੀਆਂ ਨੂੰ ਪਹਿਲਾਂ ਜਨਰਲ ਕੋਰਟ ਮਾਰਸ਼ਲ ਨੇ ਇੱਕ ਆਦੇਸ਼ ਦੁਆਰਾ ਸੁਣਾਈ ਸੀ ਮੌਤ ਦੀ ਸਜ਼ਾ। ਪਾਕਿਸਤਾਨ ਦੇ ਪ੍ਰਧਾਨ ਮੰਤਰੀ ਸ਼ਹਿਜ਼ਾਦ ਸ਼ਰੀਫ 5 ਦਿਨਾਂ ਦੇ ਸਰਕਾਰੀ ਦੌਰੇ 'ਤੇ ਚੀਨ ਲਈ ਹੋਏ ਰਵਾਨਾ। ਇਸ ਦੌਰੇ ਦਾ ਉਦੇਸ਼ ਦੁਵੱਲੇ ਸਬੰਧਾਂ ਨੂੰ ਮਜ਼ਬੂਤ ਕਰਨਾ ਅਤੇ ਅਰਬਾਂ ਡਾਲਰ ਦੇ ਚੀਨ ਪਾਕਿਸਤਾਨ ਆਰਥਿਕ ਗਲਿਆਰੇ ਦੇ ਤਹਿਤ ਸਹਿਯੋਗ ਵਧਾਉਣਾ ਹੈ। ਚੀਨੀ ਰਾਸ਼ਟਰਪਤੀ ਸ਼ੀ ਜਿਨਪਿੰਗ ਦੇ ਸੱਦੇ 'ਤੇ ਸ਼ਰੀਫ ਚੀਨ ਦੌਰੇ 'ਤੇ।
T20 ਵਿਸ਼ਵ ਕੱਪ 2024 ਦੇ ਪਹਿਲੇ ਮੈਚ ਦੇ ਵਿੱਚ ਅਮਰੀਕਾ ਨੇ ਕੈਨੇਡਾ ਨੂੰ 7 ਵਿਕਟਾਂ ਦੇ ਨਾਲ ਹਰਾਇਆ। ਅਮਰੀਕਾ ਨੇ ਟਾਸ ਜਿੱਤ ਕੇ ਪਹਿਲਾਂ ਗੇਂਦਬਾਜ਼ੀ ਕਰਨ ਦਾ ਫੈਸਲਾ ਕੀਤਾ। ਕੈਨੇਡਾ ਦੇ 20 ਓਵਰਾਂ ਦੇ ਵਿੱਚ ਵਿਕਟਾਂ ਗੁਆ ਕੇ 194 ਦੌੜਾਂ ਬਣਾਈਆਂ। ਬੁੱਧਵਾਰ ਨੂੰ ਚੋਣ ਨਤੀਜਿਆਂ ਦੇ ਦਿਨ ਫਲੈਟ ਡਿੱਗਣ ਤੋਂ ਬਾਅਦ ਸ਼ੇਅਰ ਬਾਜ਼ਾਰ ਨੇ ਅਗਲੇ ਹੀ ਦਿਨ ਮਜ਼ਬੂਤ ਰਿਕਵਰੀ ਕੀਤੀ। ਬੁੱਧਵਾਰ ਦੇ ਕਾਰੋਬਾਰੀ ਸੈਸ਼ਨ ਦੌਰਾਨ ਸੈਂਸੈਕਸ 2000 ਅੰਕਾਂ ਦੀ ਮਜ਼ਬੂਤੀ ਦੇ ਨਾਲ ਮਜ਼ਬੂਤ ਹੋਇਆ, ਜਦਕਿ ਦੂਜੇ ਪਾਸੇ ਨਿਫਟੀ ਨੇ ਵੀ ਇੱਕ ਦਿਨ ਦੇ ਵਿੱਚ 22,500 ਦੇ ਪੱਧਰ ਨੂੰ ਪਾਰ ਕਰ ਲਿਆ। ਟਾਟਾ ਗਰੁੱਪ ਦੀ ਏਅਰਲਾਈਨ ਏਅਰ ਇੰਡੀਆ ਨੇ ਬੁੱਧਵਾਰ ਨੂੰ ਫੇਅਰ ਲਾਕ ਫੀਚਰ ਪੇਸ਼ ਕੀਤਾ। ਇਸ ਦੇ ਜ਼ਰੀਏ ਗਾਹਕ ਆਪਣੇ ਦੁਆਰਾ ਚੁਣੇ ਗਏ ਕਿਰਾਏ ਨੂੰ 48 ਘੰਟਿਆਂ ਲਈ ਲੌਕ ਕਰ ਸਕਣਗੇ। ਹਾਲਾਂਕਿ ਇਸ ਦੇ ਲਈ ਉਹਨਾਂ ਨੂੰ 500 ਤੋਂ 1500 ਰੁਪਏ ਦੇਣੇ ਹੋਣਗੇ। ਅੱਜ ਯਾਨੀ 5 ਜੂਨ ਨੂੰ ਸੋਨੇ ਚਾਂਦੀ ਦੀਆਂ ਕੀਮਤਾਂ ਦੇ ਵਿੱਚ ਮਾਮੂਲੀ ਗਿਰਾਵਟ ਦੇਖਣ ਨੂੰ ਮਿਲ ਰਹੀ ਹੈ। India Bullion and Jewellers Association ਮੁਤਾਬਿਕ 24 ਕੈਰੇਟ ਸੋਨੇ ਦਾ 10 ਗ੍ਰਾਮ 72 ਰੁਪਏ ਸਸਤਾ ਹੋ ਕੇ 71,897 ਰੁਪਏ ਹੋ ਗਿਆ। ਚਾਂਦੀ ਦੀ ਗੱਲ ਕਰੀਏ ਤਾਂ ਅੱਜ 1 ਕਿਲੋ ਚਾਂਦੀ 486 ਰੁਪਏ ਸਸਤੀ ਹੋਈ। ਟਰੈਵਲ ਐਗਰੀਗੇਟਰ ਇਕਸੀਗੋ ਦੀ ਮੂਲ ਕੰਪਨੀ ਲੇ ਟਰੈਵਲੋਗੋ ਟੈਕਨੋਲੋਜੀ ਦੀ ਸ਼ੁਰੂਆਤੀ IPO ਅਗਲੇ ਹਫ਼ਤੇ ਜਨਤਕ ਗਾਹਕੀ ਲਈ ਖੁੱਲ੍ਹ ਜਾਵੇਗੀ। ਪ੍ਰਚੁਰ ਨਿਵੇਸ਼ਕ ਇਸ IPO ਲਈ 10 ਜੂਨ ਤੋਂ 12 ਜੂਨ ਤੱਕ ਬੋਲੀ ਲੱਗੇਗੀ।
National Highway Authority of India ਨੇ ਅੱਜ ਯਾਨੀ 3 ਜੂਨ ਤੋਂ ਟੋਲ ਟੈਕਸ ਵਧਾਉਣ ਦਾ ਐਲਾਨ ਕਰ ਦਿੱਤਾ ਹੈ। NHAI ਦੇ ਇੱਕ ਅਧਿਕਾਰੀ ਦੇ ਅਨੁਸਾਰ ਦੇਸ਼ ਭਰ ਦੇ ਵਿੱਚ ਸਾਰੇ ਟੋਲ ਟੈਕਸ ਦਰਾਂ ਵਿੱਚ ਔਸਤਨ 5% ਦਾ ਵਾਧਾ ਕੀਤਾ ਗਿਆ ਹੈ। ਗੂਗਲ ਆਈਫੋਨ ਲਈ ਆਟੋ ਡਾਰਕ ਮੋਡ ਦੀ ਟੈਸਟਿੰਗ ਕਰ ਰਿਹਾ ਹੈ, ਜਿਸ ਤੋਂ ਬਾਅਦ ਯੂਜ਼ਰਸ ਨੂੰ ਆਈਫੋਨ ਦੇ ਗੂਗਲ ਐਪ 'ਚ ਆਟੋਮੈਟਿਕ ਡਾਰਕ ਮੋਡ ਮਿਲੇਗਾ। ਗੂਗਲ ਐਪ ਤੋਂ ਇਲਾਵਾ ਇਹ automatic dark mode Google app ਦੇ ਨਾਲ ਬਰਾਊਜ਼ਰ ਦੇ ਵਿੱਚ ਵੀ ਉਪਲਬਧ ਹੋਵੇਗਾ। ਜਾਪਾਨ ਦੇ ਆਟੋਮੋਬਾਈਲ ਉਦਯੋਗ ਨੂੰ ਹਿਲਾ ਦੇਣ ਵਾਲੇ ਤਾਜ਼ਾ ਘੁਟਾਲਾ ਮਾਮਲਾ ਸਾਹਮਣੇ ਆਇਆ ਹੈ। ਰਿਪੋਰਟਾਂ ਮੁਤਾਬਿਕ ਟੋਇਟਾ, ਮਾਜ਼ਦਾ ਤੇ ਹੋਂਡਾ ਅਜਿਹੇ ਹੀ ਇੱਕ ਘੁਟਾਲੇ ਵਿੱਚ ਸ਼ਾਮਲ ਹੈ, ਜਿੱਥੇ ਇਨ੍ਹਾਂ ਕਾਰਾਂ ਨਿਰਮਾਤਾਵਾਂ ਨੇ ਵੱਖ-ਵੱਖ ਵਾਹਨਾਂ ਅਤੇ ਮਾਡਲਾਂ ਦੇ ਪ੍ਰਮਾਣੀਕਰਨ ਟੈਸਟਾਂ ਵਿੱਚ ਕਥਿਤ ਤੌਰ ਤੇ ਧੋਖਾਧੜੀ ਕੀਤੀ ਹੈ। YouTube ਦੇ ਡ੍ਰੀਮ ਸਕਰੀਨ ਫੀਚਰ ਦੀ ਮਦਦ ਦੇ ਨਾਲ ਯੂਜ਼ਰਸ AI ਰਾਹੀਂ ਗ੍ਰੀਨ ਸਕਰੀਨ ਦੀਆਂ ਤਸਵੀਰਾਂ ਬਣਾ ਸਕਣਗੇ ਤੇ ਬੈਕਗ੍ਰਾਉਂਡ ਦੇ ਵਿੱਚ ਵੀ ਉਹਨਾਂ ਦੀ ਵਰਤੋਂ ਕਰ ਸਕਣਗੇ। ਫਿਲਹਾਲ ਇਹ ਫੀਚਰਸ ਸਿਰਫ ਚੁਣੇ ਹੋਏ ਸ਼ਾਰਟਸ ਕ੍ਰੀਏਟਰ ਲਈ ਹੈ, ਯਾਨੀ ਇਸ ਦੀ ਜਾਂਚ ਕੀਤੀ ਜਾ ਰਹੀ ਹੈ। WhatsApp ਨੇ ਹਾਲ ਦੇ ਵਿੱਚ ਇੱਕ ਸ਼ਾਨਦਾਰ ਫੀਚਰ ਰੋਲ ਆਊਟ ਕੀਤਾ ਹੈ। ਚੈਟਿੰਗ ਐਪ ਦੇ ਵਿੱਚ ਪਸੰਦੀਦਾ ਚੈਟ ਫਿਲਟਰ ਨਾਂ ਦਾ ਫੀਚਰ ਲਿਆਂਦਾ ਗਿਆ ਹੈ। ਇਹ ਅਪਡੇਟ ਨੂੰ ਬੀਟਾ ਯੂਜ਼ਰਸ ਲਈ ਰੋਲ ਆਊਟ ਕੀਤਾ ਗਿਆ ਸੀ। ਅਜਿਹੇ ਦੇ ਵਿੱਚ ਹੁਣ ਇੱਕ ਬੁਰੀ ਖਬਰ ਆ ਰਹੀ ਹੈ ਕਿ ਕੰਪਨੀ ਨੇ ਇਸ ਫੀਚਰ ਨੂੰ ਟੈਸਟਿੰਗ ਲਈ ਜਾਰੀ ਕੀਤਾ ਸੀ, ਪਰ ਇਸ ਦਾ ਰਿਸਪੌਂਸ ਚੰਗਾ ਨਹੀਂ ਆਇਆ।
ਲੋਕ ਸਭਾ ਚੋਣਾਂ ਦੇ ਨਤੀਜੇ ਐਲਾਨੇ ਜਾ ਚੁੱਕੇ ਨੇ। ਚੋਣਾਂ ਵਿੱਚ NDA ਅਤੇ ਇੰਡੀਆ ਵਿਚਾਲੇ ਸਖਤ ਮੁਕਾਬਲਾ ਸੀ। ਦੱਸ ਦਈਏ ਕਿ ਯੂਪੀ ਵਿੱਚ BJP ਨੂੰ ਜਿੱਤ ਦੀ ਉਮੀਦ ਸੀ, ਪਰ ਇੱਥੇ ਕਈ ਸੀਟਾਂ ਉੱਤੇ ਹਾਰ ਦਾ ਸਾਹਮਣਾ ਕਰਨਾ ਪਿਆ, ਜਿਸ ਤੋਂ ਬਾਅਦ ਅਨੁਪਮ ਖੇਰ ਨੇ ਜਤਾਈ ਨਿਰਾਸ਼ਾ। ਭਾਰਤੀ ਕ੍ਰਿਕਟਰ ਸ਼ੁਭਮਨ ਗਿੱਲ ਦੇ ਵਿਆਹ ਦੀਆਂ ਖਬਰਾਂ ਨਾਲ ਸੋਸ਼ਲ ਮੀਡੀਆ ਤੇ ਮਚਿਆ ਬਵਾਲ। ਦੱਸ ਦਈਏ ਕਿ ਸ਼ੁਭਮਨ ਦਾ ਨਾਂ ਅਕਸਰ ਸਚਿਨ ਤੇਂਦੁਲਕਰ ਦੀ ਬੇਟੀ ਸਾਰਾ ਤੇਂਦੁਲਕਰ ਨਾਲ ਜੋੜਿਆ ਜਾ ਰਿਹਾ। ਉਹਨਾਂ ਦੇ ਡੇਟਿੰਗ ਦੀਆਂ ਖਬਰਾਂ ਸਾਹਮਣੇ ਆਉਂਦੀਆਂ ਰਹਿੰਦੀਆਂ ਨੇ। ਹਾਲਾਂਕਿ ਡੇਟਿੰਗ ਨੂੰ ਲੈ ਕੇ ਦੋਵਾਂ ਪਾਸਿਆਂ ਤੋਂ ਕਦੇ ਕੋਈ ਅਧਿਕਾਰਤ ਪੁਸ਼ਟੀ ਨਹੀਂ ਹੋਈ। ਤੇਲਗੂ ਅਦਾਕਾਰਾ ਹੇਮਾ ਨੂੰ ਲੈ ਕੇ ਵੱਡੀ ਖਬਰ ਸਾਹਮਣੇ ਆ ਰਹੀ ਹੈ। ਦੱਸ ਦਈਏ ਕਿ ਉਸ ਦੀਆਂ ਮੁਸ਼ਕਲਾਂ ਵੱਧ ਗਈਆਂ ਨੇ। ਰੇਵ ਪਾਰਟੀ ਮਾਮਲੇ 'ਚ ਅਦਾਕਾਰਾ ਦਾ ਨਾਂ ਸਾਹਮਣੇ ਆਇਆ। ਕੇਂਦਰੀ ਅਪਰਾਧ ਸ਼ਾਖਾ ਨੇ ਮਾਮਲੇ ਦੀ ਜਾਂਚ ਤੋਂ ਬਾਅਦ ਹੇਮਾ ਨੂੰ ਗ੍ਰਿਫਤਾਰ ਕਰ ਲਿਆ ਹੈ।
ਬਾਲੀਵੁੱਡ KRK ਨੇ ਕੰਗਨਾ ਦੀ ਜਿੱਤ ਅਤੇ ਸਮ੍ਰਿਤੀ ਇਰਾਨੀ ਨੂੰ ਘੱਟ ਵੋਟਾਂ ਮਿਲਣ ਤੇ ਤੰਜ ਕੱਸਿਆ। ਉਹਨਾਂ ਕਿਹਾ ਕਿ ਕੰਗਨਾ ਨੇ ਸਮ੍ਰਿਤੀ ਇਰਾਨੀ ਦਾ ਕਰੀਅਰ ਬਰਬਾਦ ਕਰ ਦਿੱਤਾ। KRK ਦੀ ਇਹ ਪੋਸਟ ਸੋਸ਼ਲ ਮੀਡੀਆ ਤੇ ਕਾਫੀ ਵਾਇਰਲ ਹੋ ਰਹੀ ਹੈ। ਹਾਲ ਹੀ ਵਿੱਚ ਉਰਫੀ ਜਾਵੇਦ ਨੇ ਇਸ ਵਾਰ ਸੋਸ਼ਲ ਮੀਡੀਆ ਤੇ ਕੁਝ ਤਸਵੀਰਾਂ ਸ਼ੇਅਰ ਕੀਤੀਆਂ, ਜਿਸ ਨੂੰ ਦੇਖ ਕੇ ਹਰ ਕੋਈ ਹੈਰਾਨ ਰਹਿ ਗਿਆ। ਦਰਅਸਲ ਉਰਫੀ ਨੇ ਹਾਲ ਹੀ ਵਿੱਚ ਜੋ ਤਸਵੀਰਾਂ ਸਾਂਝੀਆਂ ਕੀਤੀਆਂ, ਉਹਨਾਂ ਵਿੱਚ ਉਹਨਾਂ ਦੇ ਬੁੱਲ੍ਹ ਉੱਤੇ ਪੂਰਾ ਚਿਹਰਾ ਸੁੱਜਿਆ ਹੋਇਆ ਨਜ਼ਰ ਆਇਆ। ਉਰਫੀ ਨੇ ਕਿਹਾ, ਉਸਨੇ ਕੋਈ ਵੀ ਫਿਲਟਰ ਯੂਜ਼ ਨਹੀਂ ਕੀਤਾ। ਬਾਲੀਵੁੱਡ ਅਦਾਕਾਰ ਵਰੁਣ ਧਵਨ ਪਿਤਾ ਬਣ ਗਏ। ਉਹਨਾਂ ਦੀ ਪਤਨੀ ਨਤਾਸ਼ਾ ਦਲਾਲ ਨੇ 3 ਜੂਨ 2024 ਨੂੰ ਬੇਟੀ ਨੂੰ ਦਿੱਤਾ ਜਨਮ। ਵਰੁਣ ਧਵਨ ਨੇ ਪਿਤਾ ਡੇਵਿਡ ਧਵਨ ਨੇ ਇਸ ਗੱਲ ਦੀ ਪੁਸ਼ਟੀ ਕੀਤੀ। ਬਾਲੀਵੁੱਡ ਅਦਾਕਾਰਾ ਰਵੀਨਾ ਟੰਡਨ ਇਨ੍ਹੀਂ ਦਿਨੀਂ ਆਪਣੇ ਇੱਕ ਵੀਡੀਓ ਨੂੰ ਲੈ ਕੇ ਸੁਰਖੀਆਂ 'ਚ। ਦਰਅਸਲ ਅਭਿਨੇਤਰੀ ਉੱਤੇ ਕਥਿਤ ਤੌਰ ਤੇ ਬਜ਼ੁਰਗ ਔਰਤ ਅਤੇ ਉਸਦੇ ਪਰਿਵਾਰ ਨਾਲ ਕੁੱਟਮਾਰ ਅਤੇ ਬਦਸਲੂਕੀ ਕਰਨ ਦਾ ਦੋਸ਼। ਮਸ਼ਹੂਰ ਬਾਲੀਵੁੱਡ ਅਭਿਨੇਤਾ ਸਲਮਾਨ ਖਾਨ ਉੱਪਰ ਹਮਲਿਆਂ ਦੀ ਸਾਜ਼ਿਸ਼ ਬਣੀ ਹੋਈ ਹੈ। ਇਸ ਵਿਚਾਲੇ ਨਵੀਂ ਮੁੰਬਈ ਪੁਲਿਸ ਨੇ ਸਲਮਾਨ ਦੇ ਪਨਵੇਲ ਸਥਿਤ ਉਹਨਾਂ ਦੇ ਫਾਰਮ ਹਾਊਸ ਤੇ ਹਮਲੇ ਦੀ ਸਾਜ਼ਿਸ਼ 'ਚ ਸ਼ਾਮਲ ਪੰਜਵੇਂ ਦੋਸ਼ੀ ਨੂੰ ਕੀਤਾ ਗ੍ਰਿਫਤਾਰ। 30 ਸਾਲਾ ਦੀਪਕ ਗੋਗਲੀਆ ਉਰਫ ਜੌਨੀ ਵਾਲਮੀਕੀ ਨੂੰ ਰਾਜਸਥਾਨ ਦੇ ਭਿਵਾਨੀ ਤੋਂ ਕੀਤਾ ਗ੍ਰਿਫਤਾਰ। ਲੋਕ ਸਭਾ ਚੋਣਾਂ ਦੇ ਨਤੀਜਿਆਂ ਤੋਂ ਬਾਅਦ ਬੇਹੱਦ ਖੁਸ਼ ਨਜ਼ਰ ਆਈ ਅਮਰੀਕਾ ਦੀ ਗਾਇਕਾ ਮੈਰੀ ਮਿਲਬੇਨ, ਪ੍ਰਧਾਨ ਮੰਤਰੀ ਮੋਦੀ ਨੂੰ ਦਿੱਤੀਆਂ ਵਧਾਈਆਂ। ਬਾਲੀਵੁੱਡ ਦੀ ਮਸ਼ਹੂਰ ਅਭਿਨੇਤਰੀ ਕੰਗਨਾ ਰਣੌਤ ਨੇ ਲੋਕ ਸਭਾ ਚੋਣਾਂ 'ਚ ਵੱਡੀ ਜਿੱਤ ਹਾਸਲ ਕੀਤੀ ਤੇ ਹੁਣ ਉਹ ਕਿਸੇ ਦੇ ਦਿਮਾਗ 'ਚ ਇਹ ਗੱਲ ਚੱਲ ਰਹੀ ਹੈ ਕਿ ਅਦਾਕਾਰ ਹੁਣ ਬਾਲੀਵੁੱਡ ਇੰਡਸਟਰੀ ਨੂੰ ਹਮੇਸ਼ਾ ਹਮੇਸ਼ਾ ਲਈ ਅਲਵਿਦਾ ਕਹਿ ਦੇਵੇਗੀ ਜਾਂ ਨਹੀਂ।
देश दुनिया की हर खबर सबसे पहले देखने के लिए फॉलो करें Dainik Savera TV, YouTube, Facebook, Instagram, X और व्हाट्सएप चैनल पर।